Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵੀ ਆਪਣੀ ਇੱਕ ਕਿਸਾਨ ਭਰਾਵਾਂ ਦੇ ਕੰਮ ਦੀ ਆ, ਜੋ ਕਿਸਾਨੀ ਪ੍ਰਤੀ ਜਾਂ ਕਿਸੇ ਨੂੰ ਹੋਰ ਬਿਜ਼ਨਸ ਕਰਨਾ ਉਹਦੇ ਪ੍ਰਤੀ ਆ। ਤੇ ਅੱਜ ਅਸੀਂ ਆਏ ਸੀ ਪਿੰਡ ਸਹਿਜੜਾ ਨੇੜੇ ਮਹਿਲ ਕਲਾਂ, ਤੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਬਣਾਈ ਸੀਗੀ ਪੀਟਰ ਰੇੜੇ ਦੀ, ਤੇ ਅੱਜ ਵੀ ਵੀਰ ਨੇ ਇੱਕ ਨਵਾਂ ਮੋਡੀਫਾਈ ਪੀਟਰ ਰੇੜਾ ਤਿਆਰ ਕੀਤਾ ਗਾ, ਉਹਦੇ ਨਾਲ ਗੱਲਬਾਤ ਕਰਾਂਗੇ ਵੀਰ ਨਾਲ। ਹੋਰ ਮਿਸਤਰੀ ਕੀ ਹਾਲ ਚਾਲ ਵੀਰੇ? ਹੋਰ ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਹਾਂਜੀ
ਤੇ ਵੀਰ ਨੇ ਪੀਟਰ ਰੇੜਾ ਤਿਆਰ ਕੀਤਾ ਨਵਾਂ। ਤੇ ਮਿਸਤਰੀ ਜਿਹੜੇ ਆਪਾਂ ਉਹ ਪੀਟਰ ਰੇੜੇ ਸਿੰਪਲ ਸੀਗੇ ਹਨਾ, ਤੇ ਹੁਣ ਮੋਡੀਫਾਈ ਕਰਤਾ ਹੁਣ, ਤੇ ਇਹਦੇ 'ਚ ਕੀ ਖਾਸੀਅਤ ਕੀਤੀ ਆਪਾਂ ਇਹਨਾਂ ਚੀਜ਼ਾਂ 'ਚ?
ਹਾਂਜੀ ਹਾਂਜੀ ਹਾਂ ਵੀਰੇ। ਖਾਸੀਅਤ ਵੀਰੇ ਇਹ ਆ ਵੀ ਮਤਲਬ ਇੱਕ ਤਾਂ ਇਹਦਾ ਆਪਾਂ ਇੰਜਣ ਸੁੱਕਾ ਕਰਤਾ, ਏਅਰ ਕੂਲ ਕਰਤਾ।
ਏਅਰ ਕੂਲ ਕਰਤਾ।
ਜਿਵੇਂ ਦੂਸਰੇ ਪੀਟਰ ਹੁੰਦੇ ਆ ਬਾਈ, ਹਿਲਦੇ ਰਹਿੰਦੇ ਆ ਯਾਰ, ਰੇਡੀਏਟਰ ਵਗੈਰਾ ਦੀ ਹਰ ਇੱਕ ਚੀਜ਼ ਦੀ ਪ੍ਰੋਬਲਮ ਆਉਂਦੀ ਹੈਗੀ।
ਹਾਂ ਆਉਂਦੀ ਆ।
ਤੇ ਬਾਕੀ ਡਾਇਰੈਕਟ ਗੇਅਰ ਕਰਤਾ ਇਹਦਾ ਜੀ।
ਡਾਇਰੈਕਟ ਗੇਅਰ ਕਰਤਾ। ਤੇ ਜਿਹੜਾ ਗੇਅਰ ਆ ਤਾਂ ਕਿਹੜੀ ਆ, ਕਾਹਦਾ ਗਾ ਇਹ?
ਹਾਂਜੀ ਹਾਂਜੀ। ਇਹ ਕਿੰਗ ਗੱਡੀ ਦਾ ਜੀ, ਆਪਣੀ ਏਜੰਸੀ ਦਾ।
ਕਿੰਗ ਗੱਡੀ ਦਾ ਗੇਅਰ ਦਿਖਾ ਦੇ ਵੀਰੇ ਮਾੜਾ ਜਿਹਾ। ਕਿੰਗ ਗੱਡੀ ਦਾ ਗੇਅਰ ਆ ਇਹ ਹਨਾ।
ਹਾਂਜੀ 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 ਹਾਂਜੀ।
ਤੇ ਜਿਹੜਾ ਇੰਜਨ ਵਗੈਰਾ ਹੈਗਾ ਮਿਸਤਰੀ, ਫਿਰ ਇਹ ਇੰਜਨ ਪੇਟੀ ਬੰਦ ਆ ਪੂਰਾ?
ਜਮਾ ਪੇਟੀ ਬੰਦ ਆ ਜੀ।
ਆ ਵੀਰੇ ਇੱਧਰ ਨੂੰ ਹੋ ਕੇ ਦਿਖਾ ਦੇ। ਤੇ ਪੇਟੀ ਬੰਦ ਵੀਰ ਕਹਿੰਦਾ ਇੰਜਨ ਸੁਪਰ ਮਾਸਟਰ ਆ ਸੀ ਇੱਥੇ ਲਿਖਿਆ ਪਿਆ ਵੀ, ਆਹ ਦੇਖ ਲਓ ਵੀਰੇ, ਇੱਧਰ ਵੀ ਦਿਖਾ ਦੇ।
ਸੁਪਰ ਮਾਸਟਰ ਦਾ ਇੰਜਨ ਹੈ ਵੀਰੇ। ਹਾਂ
ਲੈ ਕੇ ਦੱਸ ਕੇ ਵੀਰੇ ਦੇਖ, ਸੁਪਰ ਮਾਸਟਰ ਦਾ ਵੀਰ ਕਹਿੰਦਾ ਪੇਟੀ ਬੰਦ ਇੰਜਣ ਆ। ਤੇ ਟਾਇਰ ਵਗੈਰਾ ਵੀ ਹਨਾ ਸਾਰੇ ਨਵੇਂ ਨੇ।
ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ।
ਤੇ ਦਰਸ਼ਕ ਵੀਰੋ ਦੇਖੋ ਰੀਝ ਲਾਈ ਪਈ ਆ, ਸਲੈਂਸਰ ਸਲੂਸਰ ਦੇਖੋ ਐਨ ਪੂਰਾ ਵਧੀਆ ਹੈਗਾ। ਤੇ ਚਾਰ ਗੇਅਰ ਆ ਇਹਦੇ,
ਬਾਈ ਪੰਜ ਗੇਅਰ ਨੇ ਇਹਦੇ।
ਇਹਦੇ ਪੰਜ ਨੇ, ਪੰਜ ਗੇਅਰ ਨੇ,
ਹਾਂਜੀ ਹਾਂਜੀ ਹਾਂਜੀ। ਪੰਜਵਾਂ ਬੈਕ ਹੈ ਜੀ, ਚੌਥਾ ਟਾਪ ਹੈਗਾ।
ਚੌਥਾ ਟਾਪ ਆ। ਤੇ ਆ ਦੇਖ ਲਓ ਵੀਰ ਨੇ ਲਾਈਟਾਂ ਲੂਟਾਂ ਐਨ ਸਾਰੀਆਂ ਇੰਡੀਕੇਟਰ ਲਾਏ ਐਨ ਤਿਆਰ ਕੀਤਾ ਵਿਆ।
ਹਾਂ ਵੀਰੇ, ਸਾਰਾ ਕੁਝ A to Z, indicator ਲਾਈਟਾਂ, ਪਾਰਕ ਲਾਈਟਾਂ, ਟੋਟਲ ਚੀਜ਼ ਚੱਲਦੀ ਆ, ਬੈਟਰੀ ਧਰੀ ਹੋਈ ਆ।
ਤੇ ਆ ਜਾ ਕਰ ਉਹਨੂੰ ਦਿਖਾ ਦੇ। ਅੱਛਾ ਬੈਟਰੀ ਧਰੀ ਵੀ ਆ,
ਹਾਂਜੀ, ਅਲਟਰਨੇਟਰ ਵਗੈਰਾ ਲੱਗਿਆ ਹੋਇਆ ਹੈਗਾ।
ਠੀਕ ਆ।
ਆਏ ਨੀ ਹੈਗਾ ਵੀ ਆਪਾਂ ਹਨੇਰੇ ਸਵੇਰੇ ਪੰਜਾਹ ਕਿਲੋਮੀਟਰ ਅੱਸੀ ਕਿਲੋਮੀਟਰ ਜਾਣਾ ਵੀ ਆਪਾਂ ਨੂੰ ਦਿੱਕਤ ਆਊਗੀ।
ਦਿੱਕਤ ਆਊਗੀ ਹਾਂ ਵੀ, ਪ੍ਰੋਬਲਮ ਨਹੀਂ ਦਿੰਦਾ ਕੋਈ।
ਨਾ ਨਾ ਜੀ, ਸਿਰਫ ਗੱਡੀ ਆ ਸਮਝ ਲਓ।
ਬ੍ਰੇਕਾਂ ਬਰੂਕਾਂ ਦਾ ਕਾਮਯਾਬ ਪੂਰਾ,
ਜਮਾ ਓਕੇ ਆ ਜੀ, ਡਿਸਕ ਬ੍ਰੇਕਾਂ ਨੇ।
ਠੀਕ ਆ। ਤੇ ਇੱਕ ਜਿਹੜਾ ਇਹਦਾ ਆਪਣੀ ਆ ਬਾਡੀ ਵਗੈਰਾ ਹੁੰਦੀ ਆ ਇਹ ਵੀ ਹਨਾ, ਇਹਦੇ ਚ ਕੀ ਫਰਕ ਕੀਤਾ ਕੁਛ?
ਹਾਂਜੀ ਹਾਂਜੀ। ਇਹ ਫਰਕ ਹੈ ਜੀ, ਅੱਗੇ ਅੱਧੀ ਦਾ ਬੋਰਡ ਲਾਉਂਦੇ ਹੁੰਦੇ ਆ, ਆਪਾਂ ਪੌਣੇ ਇੰਚੀ ਦਾ ਬੋਰਡ ਲਾਇਆ ਜੀ, ਪੂਰਾ ਵਧੀਆ।
ਠੀਕ ਆ, ਇਹ ਸੀ ਗਲਦਾ ਵੀ ਨਹੀਂ ਹਨਾ, ਖਰਾਬ ਨਹੀਂ ਹੁੰਦਾ, ਇਹ ਵਾਟਰਪ੍ਰੂਫ।
ਵਾਟਰਪ੍ਰੂਫ ਆ ਬਾਈ ਜੀ ਇਹ। ਬੱਸਾਂ ਵਾਲਾ ਬੋਰਡ ਆ ਜਿਹੜਾ ਬੱਸਾਂ ਤੇ ਟਰੱਕਾਂ 'ਚ ਲੱਗਿਆ ਹੁੰਦਾ ਨਾ, ਉਹ ਬੋਰਡ ਆ ਇਹ।
ਠੀਕ ਆ। ਦੇਖੋ ਵੀਰ ਦੀ ਐਨ ਪੂਰੀ ਰੀਝ ਰੂਜ ਲਾਈ ਵੀ ਆ ਤੇ ਸਾਰਾ ਐਨ ਪੂਰਾ ਵਧੀਆ ਹੈਗਾ। ਅੱਜ ਵੀਰੇ ਕਰ ਦਿਖਾ ਦੇ ਕਰਾ ਬੈਕ ਸਾਈਡ ਤੋਂ ਵੀ। ਤੇ ਟਾਇਰ ਸਾਰੇ ਨਵੇਂ ਨੇ ਤੇ ਵਧੀਆ ਐਨ ਬਣਾਇਆ ਵਾ ਵੀਰ ਦਾ ਐਨ ਰੀਝ ਲਾ ਕੇ। ਤੇ ਅੱਗੇ ਵੀ ਵੀਰ ਵੀਰ ਪਹਿਲਾਂ ਸਿੰਪਲ ਪੀਟਰ ਰੇੜਾ ਹੁੰਦੇ ਸੀ, ਤੇ ਹੁਣ ਵੀਰੇ ਨੇ ਨਵਾਂ ਮੋਡੀਫਾਈ ਤਿਆਰ ਕਰਨ ਲੱਗ ਗਿਆ। ਪਹਿਲਾਂ ਸਿੰਪਲ ਹੁੰਦੇ ਸੀ ਇਹ ਕਰਦਾ ਤਿਆਰ ਹਨਾ ਵੀਰੇ ਤੂੰ?
ਹਾਂ ਬਾਈ, ਜਾਣੀ ਕਿ ਵੀਡੀਓ ਬਣਾਉਣ ਦਾ ਸਮਾਂ ਨਹੀਂ ਮਿਲਿਆ, ਪੀਟਰ ਤਾਂ ਬਹੁਤ ਤਿਆਰ ਕਰਿਆ, ਵਿਕ ਜਾਂਦਾ ਵੀਰੇ। ਬਸ ਜਦੋਂ ਬਣਾਉਣ ਲੱਗ ਜਾਂਦੇ ਆ, ਉਹਦੀ ਕਸਟਮਰ ਡਿਮਾਂਡ ਕਰਨ ਲੱਗ ਜਾਂਦਾ ਜੀ, ਸਾਨੂੰ ਦੇ ਦਿਓ, ਤਿਆਰ ਹੋ ਗਿਆ ਫੋਨ ਕਰ ਦਿਓ, ਦੱਸ ਦਿਓ ਜੀ।
ਵਿਕ ਜਾਂਦਾ। ਠੀਕ ਆ, ਉਹ ਤਾਂ ਹੁੰਦਾ ਹਨਾ। ਤੇ ਜੇ ਵਧੀਆ ਕੰਮ ਆ ਤਾਂ ਆਪੇ ਹੀ ਬੰਦਾ ਆਪਣੋ ਆਪ ਹੀ ਆਉਂਦਾ ਗਾ ਹਨਾ।
ਹਾਂਜੀ ਹਾਂਜੀ। ਕੰਮ ਵੀਰੇ ਪੂਰੀ ਰੀਝ ਨਾਲ। ਪਹਿਲਾਂ ਜਾਣੀ ਕਿ ਚਾਚੀ ਆਪਾਂ ਤਿਆਰ ਕਰਕੇ ਸਾਰਾ ਮਤਲਬ ਹਿੱਸੇ ਹੁੱਸਿਆਂ ਦਾ ਮਤਲਬ ਐਕਸਲਾਂ ਦਾ ਟੋਟਲ ਕੰਮ, ਬ੍ਰੇਕਾਂ ਦਾ, ਥੱਲਿਓਂ ਮੰਨ ਕੇ ਬੰਨ ਕੇ ਫੇਰ ਆਪਾਂ ਤਾਹਾਂ ਤੁਰਦੇ ਹਾਂ ਜੀ।
ਠੀਕ ਆ। ਤੇ ਬਾਕੀ ਤੁਹਾਡੀ ਪੂਰੀ ਤਸੱਲੀ ਹੁੰਦੀ ਹੈ, ਗਾਰੰਟੀ ਹੁੰਦੀ ਹੈ, ਹਨਾ?
ਹਾਂਜੀ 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 ਹਾਂਜੀ।
ਤੇ ਪੂਰਾ ਐਡਰੈਸ ਵਗੈਰਾ ਵੀਰੇ ਮਿਸਤਰੀ ਆਪਣਾ ਬੋਲ ਦੇ।
ਐਡਰੈਸ ਹੈਗਾ ਜੀ ਆਪਣਾ ਰਾਏਕੋਟ ਬਰਨਾਲਾ ਰੋਡ ਜੀ, ਸਹਿਜੜੇ ਤੋਂ ਸਹੌਰ ਦਾ ਚੌਂਕ ਆ ਆਪਣਾ ਅੱਡਾ, ਉੱਥੇ ਹੁੰਜਣ ਵਰਕਸ਼ਾਪ ਆ।
ਠੀਕ ਆ ਵੀਰੇ। ਹੁੰਜਣ ਵਰਕਸ਼ਾਪ ਆ। ਤੇ ਮੋਬਾਈਲ ਨੰਬਰ?
ਹਾਂਜੀ ਹਾਂਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਸੰਤਾਲੀ ਗਿਆਰਾਂ ਪੰਜ ਸੌ ਤਰੇਹਠ, ਉਹ ਲਿਖੇ ਹੋਏ ਜੀ ਆਪਣੇ ਨੰਬਰ।
ਅਠਾਨਵੇਂ, ਹਾਂ ਨੰਬਰ ਵੀ ਲਿਖੇ ਹੋਏ ਦਸ ਵੀ ਦੇਖ ਲਓ, ਅਠਾਨਵੇਂ ਇੱਕ ਸੰਤਾਲੀ ਗਿਆਰਾਂ ਪੰਜ ਸੌ ਤਰੇਹਠ।
ਪੰਜ ਸੌ ਤਰੇਹਠ।
ਠੀਕ ਆ। ਤੇ ਬਾਕੀ ਹੋਰ ਕੰਮ ਕਾਹਦਾ ਕਾਹਦਾ ਵੀਰੇ ਆਪਣਾ?
ਕੰਮ ਵੀਰੇ ਆਪਣਾ ਐਗਰੀਕਲਚਰ ਦਾ, ਰਿਪੇਅਰ ਦਾ ਕੰਮ ਹੈ ਤੇ ਟਰੈਕਟਰ ਮੋਡੀਫਾਈ ਕਰਦੇ ਆ, ਮਗਰਾੜ ਮਗਰੂੜ, ਜਾਲੀਆਂ, ਟਾਪੇ, ਛਤਰੀਆਂ, ਹੁੱਡ ਵਗੈਰਾ ਲਾਉਣੇ ਜੀ।
ਉਹ ਤੋਰ ਤਕਰੀਬਨ ਸਾਰਾ ਕੰਮ ਹੀ ਆ ਐਗਰੀਕਲਚਰ ਦਾ ਤਕਰੀਬਨ ਵੀਰ ਕੋਲੇ ਹੁੰਦਾਗਾ।
ਹਾਂਜੀ ਹਾਂਜੀ, ਐਗਰੀਕਲਚਰ ਦਾ ਟੋਟਲ ਹੈ ਜੀ।
ਤੇ ਰੇਟ ਵਾਜਬ ਆ?
ਜਮਾ ਵਾਜਬ ਜੀ, ਵਾਜਬ।
ਰੇਟ ਵੀਰ ਕਹਿੰਦਾ ਜਮਾ ਵਾਜਬ ਆ। ਜੇ ਕਿਸੇ ਨੇ ਆਪ ਦੀ ਪਸੰਦ ਦਾ ਵੀ ਹੋਰ ਕੁਝ ਵੀ ਜਾਂ ਛਤਰੀ ਲਵਾਉਣੀ ਹੈ ਪੀਟਰ ਰੇੜੇ ਤੇ ਕੁਛ ਵੀ ਆ, ਉਹ ਬੰਦਾ ਕਰਵਾ ਸਕਦਾ ਉਦਾਂ ਦਾ ਵੀ ਤਿਆਰ, ਹਨਾ?
ਹਾਂਜੀ ਹਾਂਜੀ।
ਤੇ ਬਾਕੀ ਵੀਰ,
ਆਪਣੇ ਕੋਲੇ ਸਵਾ ਲੱਖ ਤੋਂ ਲੈ ਕੇ ਆਪਾਂ ਪੰਜ ਲੱਖ ਤੱਕ ਪੀਟਰ ਤਿਆਰ ਕਰਦੇ ਹਾਂ।
ਹਾਂਜੀ, ਠੀਕ ਆ ਵੀਰ, ਆਹ ਗੱਲ ਕੀਤੀ ਵੀਰ ਨੇ ਵੀ ਸਹੀ ਆ, ਰੇਟ ਵੀ ਵੀਰ ਨੇ ਦੱਸਤੇ ਵੀ ਇੰਨੇ ਵਾਲੇ ਹੁੰਦੇ ਆ। ਤੇ ਬਾਕੀ ਹੋਰ ਵੀ ਕੰਮ ਜੋ ਵੀਰ ਨੇ ਕਰ ਵੀਰ ਤੋਂ ਕਰਵਾਉਣਾ ਗਾ ਦੱਸ ਵੀ ਤੁਸੀਂ ਫੋਨ ਤੇ ਕੰਟੈਕਟ ਕਰਕੇ ਵੀਰ ਨਾਲ ਮਿਲ ਸਕਦੇ ਆ। ਸਹਿਜੜਾ ਪਿੰਡ ਆ, ਨੇੜੇ ਮਹਿਲ ਕਲਾਂ ਗਾ। ਤੇ ਆਪਾਂ ਤੁਹਾਨੂੰ ਹੋਰ ਵੀ ਜਦੋਂ ਟਰੈਕਟਰ ਮੋਡੀਫਾਈ ਕੀਤਾ ਵੀਰ ਨੇ, ਆਪਾਂ ਉਹ ਵੀ ਦਿਖਾਵਾਂਗੇ ਤੇ ਵਧੀਆ ਤੋਂ ਵਧੀਆ ਵੀਡੀਓ ਤੁਹਾਨੂੰ ਦਰਸ਼ਕ ਵੀਰੋ ਲਿਆਉਂਦੇ ਰਹਾਂਗੇ ਤੇ ਦਿਖਾਉਂਦੇ ਰਹਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਸ਼ੇਅਰ ਕਰ ਦਿਆ ਕਰੋ ਵੀਡੀਓ, ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।